ਉਦੋਂ ਅਸੀਂ ਇਹਨੂੰ ਆ ਕੇ ਹਦਾਇਤ ਕਰ ਗਏ ਸੀਗੇ ਵੀ ਤੁਸੀਂ ਆਪਣਾ ਸਮਾਨ ਜਿਹੜਾ ਹੈਗਾ ਉਹ ਅੰਦਰ ਰੱਖਿਆ ਕਰੋ, ਪਰ ਇਹਨਾਂ ਨੇ ਸ਼ਾਇਦ ਨਹੀਂ ਇਹ ਗੱਲ ਗੌਰੀ। ਤਾਂ ਇਸ ਰੋਡ ਤੋਂ ਦੇਖਿਆ ਵੀ ਕਾਫੀ ਲੰਘਣਾ ਔਖਾ ਹੋਇਆ ਪਿਆ ਤੇ ਇਹਦੇ ਪਾਰਕਿੰਗ ਜ਼ੋਨ ਵਿੱਚ ਸਮਾਨ ਕਾਫੀ ਰੱਖਿਆ ਹੋਇਆ, ਤਾਂ ਅਸੀਂ ਜਿਹੜੀ ਹੈਗੀ ਉਹ ਬਣਦੀ ਕਾਰਵਾਈ ਕੀਤੀ ਹੈ ਵੀ ਤੁਸੀਂ ਉਤਾਰੋਗੇ, ਕਹਿੰਦੇ ਸਾਡਾ ਨੁਕਸਾਨ ਹੋਏਗਾ, ਅਸੀਂ ਸਾਨੂੰ ਦੋ ਦਿਨ ਦੇ ਦਿਓ। ਤਾਂ ਦੋ ਦਿਨ ਬਾਅਦ ਅਸੀਂ ਫਿਰ ਮੌਕਾ ਚੈੱਕ ਕਰਾਂਗੇ। ਅਸੀਂ ਵੱਖ-ਵੱਖ ਏਰੀਆ ਪਟਿਆਲੇ ਸ਼ਹਿਰ ਵਿੱਚ ਜਾ ਕੇ ਕਵਰ ਕਰਦੇ ਹਾਂ ਤੇ ਜਿਵੇਂ ਹੀ ਸਾਨੂੰ ਕੁਝ ਪਤਾ ਲੱਗਦਾ, ਹੋਰ ਸ਼ਿਕਾਇਤਾਂ ਆਉਂਦੀਆਂ, ਅਸੀਂ ਉਸ 'ਤੇ ਵੀ ਕਾਰਵਾਈ ਕਰਦੇ ਹਾਂ। ਸਰ, ਸਮਾਨ ਚੱਕਿਆ ਗਿਆ ਜੀ, ਉਹਨਾਂ ਨੂੰ ਜ਼ਬਤ ਕਰ ਲਿਆ। ਚਲਾਨ ਸਾਡੇ ਉੱਚ ਅਧਿਕਾਰੀਆਂ ਵੱਲੋਂ ਹੋਣਾ ਜੀ, ਉਹਨਾਂ ਨੇ ਰਕਮ ਤੈਅ ਕਰਨੀ ਹੈ, ਉਹਨਾਂ ਨੇ ਦੇਖਣਾ। ਸੋ ਅਸੀਂ ਇਹਨਾਂ ਨੂੰ ਬਾਰ-ਬਾਰ ਅਪੀਲ ਕਰਦੇ ਹਾਂ ਕਿ ਤੁਸੀਂ ਫਿਕਸੇਸ਼ਨ ਨਾ ਹੋਵੇ, ਕਿਉਂਕਿ ਫਿਕਸੇਸ਼ਨ ਨਾਲ ਆਵਾਜਾਈ ਵਿੱਚ ਵਿਘਨ ਪੈ ਸਕਦੀ ਹੈ। ਜੇ ਨਹੀਂ ਹਟਾਣਗੇ ਤਾਂ ਅਸੀਂ ਰਿਪੋਰਟ ਉੱਚ ਅਧਿਕਾਰੀਆਂ ਨੂੰ ਦੇ ਕੇ ਪ੍ਰਵਾਨਗੀ ਲੈਣ ਉਪਰੰਤ ਸ਼ੈੱਡ ਨੂੰ ਉਤਾਰ ਦਿੱਤਾ ਜਾਏਗਾ।
ਹਾਂਜੀ ਸਰ, ਕੀ ਨਾਂ ਹੈ ਤੇ ਕਿਹੜੀ ਬ੍ਰਾਂਚ ਤੋਂ ਤੁਸੀਂ ਆਏ?
ਸਰ, ਮੇਰਾ ਨਾਮ ਵਿਸ਼ਾਲ ਵਰਮਾ ਹੈ, ਮੇਰੇ ਨਾਲ ਸਹਿਯੋਗੀ ਸਾਥੀ ਹੈ ਗਗਨਦੀਪ ਸਿੰਘ ਇੰਸਪੈਕਟਰ। ਅਸੀਂ ਦੋਨੋਂ ਲੈਂਡ ਬ੍ਰਾਂਚ ਵਿੱਚ ਕੰਮ ਕਰਦੇ ਹਾਂ ਤੇ ਸਾਨੂੰ ਨੂਰ ਢਾਬੇ ਦੀ ਅੱਜ ਸ਼ਿਕਾਇਤ ਮਿਲੀ ਸੀ, ਪਹਿਲਾਂ ਵੀ ਆ ਰਹੀ ਸੀ ਸ਼ਿਕਾਇਤਾਂ। ਉਦੋਂ ਅਸੀਂ ਇਹਨੂੰ ਆ ਕੇ ਹਦਾਇਤ ਕਰ ਗਏ ਸੀਗੇ ਵੀ ਤੁਸੀਂ ਆਪਣਾ ਸਮਾਨ ਜਿਹੜਾ ਹੈਗਾ ਉਹ ਅੰਦਰ ਰੱਖਿਆ ਕਰੋ, ਪਰ ਇਹਨਾਂ ਨੇ ਸ਼ਾਇਦ ਨਹੀਂ ਇਹ ਗੱਲ ਗੌਰੀ। ਤੇ ਇਸ ਜਦੋਂ ਅਸੀਂ ਲੰਘ ਰਹੇ ਸੀ ਅੱਜ ਆਪਣੇ ਡਾਕ ਕਰਦੇ ਹੋਏ, ਤਾਂ ਇਸ ਰੋਡ ਤੋਂ ਦੇਖਿਆ ਵੀ ਕਾਫੀ ਲੰਘਣਾ ਔਖਾ ਹੋਇਆ ਪਿਆ ਤੇ ਇਹਦੇ ਪਾਰਕਿੰਗ ਜ਼ੋਨ ਵਿੱਚ ਸਮਾਨ ਕਾਫੀ ਰੱਖਿਆ ਹੋਇਆ, ਤਾਂ ਅਸੀਂ ਜਿਹੜੀ ਹੈਗੀ ਉਹ ਬਣਦੀ ਕਾਰਵਾਈ ਕੀਤੀ ਹੈ।
ਸਰ, ਇਹ ਦੁਕਾਨ ਦੇ ਬਾਹਰ ਦੁਕਾਨ ਤੋਂ ਵੱਡਾ ਸ਼ੈੱਡ ਪਾਇਆ ਹੋਇਆ, ਇਹ ਕਿਸ ਉਸ 'ਚ ਪਾ ਲਿਆ ਜੀ?
ਹਾਂਜੀ ਸਰ, ਅਸੀਂ ਇਹਨਾਂ ਨੂੰ ਪੁੱਛਿਆ ਵੀ ਕੋਈ ਪਰਮਿਸ਼ਨ ਇਹਨਾਂ ਕੋਲ ਹੈ ਨਹੀਂ, ਨਾ ਪਰਮਿਸ਼ਨ ਦਿੰਦੀ ਹੈ ਸਰਕਾਰ। ਤੇ ਅਸੀਂ ਇਹਨਾਂ ਨੂੰ ਕਹਿ ਦਿੱਤਾ, ਇੱਕ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਵਿਦਇਨ ਟੂ ਥ੍ਰੀ ਡੇਜ਼ ਵਿੱਚ ਆਪਣਾ ਜਿਹੜਾ ਹੈਗਾ ਸ਼ੈੱਡ ਆਪ ਉਤਾਰ ਲਾਂਗੇ, ਵੀ ਤੁਸੀਂ ਉਤਾਰੋਗੇ, ਕਹਿੰਦੇ ਸਾਡਾ ਨੁਕਸਾਨ ਹੋਏਗਾ, ਅਸੀਂ ਸਾਨੂੰ ਦੋ ਦਿਨ ਦੇ ਦਿਓ। ਤਾਂ ਦੋ ਦਿਨ ਬਾਅਦ ਅਸੀਂ ਫਿਰ ਮੌਕਾ ਚੈੱਕ ਕਰਾਂਗੇ। ਜੇ ਇਹਨਾਂ ਨੇ ਨਹੀਂ ਉਤਾਰਿਆ ਤਾਂ ਬਣਦੀ ਰਿਪੋਰਟ ਉੱਚ ਅਧਿਕਾਰੀਆਂ ਨੂੰ ਦੇ ਕੇ ਉਹਨਾਂ ਤੋਂ ਪ੍ਰਵਾਨਗੀ ਲੈਣ ਉਪਰੰਤ ਅਸੀਂ ਸ਼ੈੱਡ ਉਤਾਰ ਦਾਂਗੇ।
ਤੇ ਸਰ, ਜਿਹੜਾ ਤੰਦੂਰ ਵਗੈਰਾ ਜਾਂ ਭਾਂਡੇ, ਉਹ ਪਾਰਕਿੰਗ ਸਪੇਸ 'ਚ ਹੀ ਰੱਖੇ ਹੋਏ ਸੀਗੇ ਜਿੱਥੋਂ ਲੋਕਾਂ ਨੇ ਲੰਘਣਾ।
ਹਾਂਜੀ, ਜਦੋਂ ਅਸੀਂ ਆਏ ਤਾਂ ਉਦੋਂ ਪਾਰਕਿੰਗ ਸਪੇਸ ਵਿੱਚ ਰੱਖੇ ਹੋਏ ਸੀ। ਹੁਣ ਇਹ ਹੌਲੀ ਹੌਲੀ ਆਪਣਾ ਸਾਰਾ ਸਮਾਨ ਚੱਕ ਰਹੇ ਆ ਤੇ ਸਾਨੂੰ ਦੇਖਦੇ ਸਾਰ ਹੀ ਇਹਨਾਂ ਨੇ ਆਪਣੀ ਕੁਰਸੀਆਂ ਤੇ ਟੇਬਲ ਕੁਛ ਚੱਕ ਵੀ ਲਏ ਸੀ।
ਵਿਸ਼ਾਲ ਜੀ, ਕਿਉਂ ਇਸ ਤਰ੍ਹਾਂ ਕਰ ਰਹੇ ਆ ਕਿ ਢਾਬਿਆਂ ਦੇ ਵਿੱਚ ਕੰਮ ਤਾਂ ਢਾਬੇ ਦਾ ਹੁੰਦਾ ਜੀ, ਸੜਕ ਦੇ ਉੱਤੇ ਕੁਰਸੀਆਂ ਟੇਬਲ ਲਗਾ ਕੇ ਲੋਕਾਂ ਨੂੰ ਬਿਠਾਇਆ ਜਾਂਦਾ, ਇਹ ਕਿਉਂ?
ਹਾਂਜੀ ਸਰ, ਅਸੀਂ ਸਾਰੇ ਸ਼ਹਿਰ ਵਾਸੀਆਂ ਦੇ ਦੁਕਾਨਦਾਰਾਂ ਨੂੰ, ਢਾਬੇ ਵਾਲਿਆਂ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਉਹ ਇਸ ਚੀਜ਼ ਨੂੰ ਹਟ ਜਾਣ, ਜੋ ਵੀ ਸਮਾਨ ਹੈ ਉਹ ਬਾਹਰ ਨਾ ਲਾਉਣ, ਕਿਉਂਕਿ ਦੁਕਾਨ ਦੇ ਬਾਹਰ ਸਮਾਨ ਲਾਉਣ ਨਾਲ ਇੱਕ ਤਾਂ ਤੁਸੀਂ ਪਾਰਕਿੰਗ ਘੇਰਦੇ ਹੋ, ਜਿਹੜਾ ਕਿ ਬਿਲਕੁਲ ਹੀ ਡੀ ਸੀ ਸਾਹਿਬ ਦੇ ਵੀ ਸਾਡੇ ਕੋਲ ਆਰਡਰ ਨੇ ਕਿ ਪੈਡੈਸਟਰੀਅਨ ਪਾਰਕਸ ਨੂੰ ਖਾਲੀ ਕਰਾਇਆ ਜਾਵੇ, ਇਨਕਰੋਚਮੈਂਟ ਹਟਾਈਆਂ ਜਾਣ। ਸੋ ਸਾਡੀ ਸਾਰੀ ਟੀਮ ਮੁਹਿੰਮ ਲੱਗੀ ਹੋਈ ਹੈ ਜੀ। ਅਸੀਂ ਵੱਖ-ਵੱਖ ਏਰੀਆ ਪਟਿਆਲੇ ਸ਼ਹਿਰ ਵਿੱਚ ਜਾ ਕੇ ਕਵਰ ਕਰਦੇ ਹਾਂ ਤੇ ਜਿਵੇਂ ਹੀ ਸਾਨੂੰ ਕੁਝ ਪਤਾ ਲੱਗਦਾ, ਹੋਰ ਸ਼ਿਕਾਇਤਾਂ ਆਉਂਦੀਆਂ, ਅਸੀਂ ਉਸ 'ਤੇ ਵੀ ਕਾਰਵਾਈ ਕਰਦੇ ਹਾਂ। ਬਾਕੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇਹ ਕੰਮ ਜਾਰੀ ਰੱਖਾਂਗੇ ਤੇ ਨਾਲ ਹੀ ਲੋਕਾਂ ਨੂੰ ਅਪੀਲ ਕਰਦੇ ਹਾਂ, ਦੁਕਾਨਦਾਰਾਂ ਭਾਈਆਂ ਨੂੰ, ਕਿ ਤੁਸੀਂ ਦੁਕਾਨਾਂ ਦੇ ਬਾਹਰ ਸਮਾਨ ਰੱਖਣਾ ਬੰਦ ਕਰ ਦਿਓ, ਖਾਸ ਕਰ ਢਾਬੇ ਵਾਲੇ ਵੀਰਾਂ ਨੂੰ, ਜਿਹੜੇ ਕਿ ਬਹੁਤ ਜ਼ਿਆਦਾ ਟੇਬਲ ਜਾਂ ਆਪਣੇ ਕੁਰਸੀਆਂ ਲਾ ਕੇ ਇੰਕਰੋਚਮੈਂਟ ਕਰਦੇ ਆ।
ਕਈ ਵਾਰ ਦੇਖਿਆ ਵੀ ਕਾਰਪੋਰੇਸ਼ਨ ਕਾਰਵਾਈ ਕਰ ਜਾਂਦੀ ਹੈ, ਦੋ ਚਾਰ ਦਿਨ ਤਾਂ ਉਹ ਉੱਦਾਂ ਹੀ ਰਹਿੰਦੀ ਹੈ, ਹਫ਼ਤੇ ਬਾਅਦ ਫਿਰ ਉਹ ਦੁਕਾਨਦਾਰ ਉਸੇ ਥਾਂ ਤੇ ਪਹੁੰਚ ਜਾਂਦਾ ਜਿੱਥੋਂ ਕਾਰਪੋਰੇਸ਼ਨ ਨੇ ਹਟਾਇਆ ਹੁੰਦਾ।
ਹਾਂਜੀ, ਜੇ ਇਸ ਤਰ੍ਹਾਂ ਦੀ ਗੱਲ ਹੋਏਗੀ ਜੀ, ਸਾਨੂੰ ਤੁਸੀਂ ਜਿਵੇਂ ਦੱਸ ਰਹੇ ਹੋ, ਅਸੀਂ ਫੇਰ ਆਪਣੇ ਗੇੜੀ ਰੱਖਦੇ ਹਾਂ। ਕੋਈ ਪੂਰਾ ਪਟਿਆਲਾ ਨੂੰ ਕਵਰ ਕਰ ਲਈ ਅਸੀਂ ਦੋ ਇੰਸਪੈਕਟਰ ਹਾਂ ਜੀ, ਤੇ ਪੂਰੇ ਪਟਿਆਲਾ ਦੇ ਵਿੱਚ ਬਹੁਤ ਸਾਰੇ ਢਾਬੇ ਹਨ, ਬਹੁਤ ਸਾਰੀ ਦੁਕਾਨਾਂ ਹੈ, ਤੇ ਉਸ ਨੂੰ ਕਵਰ ਅਪ ਕਰਦੇ ਕਰਦੇ ਸਾਨੂੰ ਵੀ ਇੱਕ ਥਾਂ ਤੋਂ ਦੂਜੀ ਥਾਂ 'ਤੇ ਜਾਣ ਲਈ ਕਈ ਵਾਰੀ ਟਾਈਮ ਲੱਗ ਜਾਂਦਾ।
ਜੀ ਜੀ ਹੂੰ
ਬਾਕੀ ਅਸੀਂ ਫਿਰ ਵੀ ਰੂਟੀਨ ਵਿੱਚ ਇਹਨੂੰ ਡ- ਦੇਖਾਂਗੇ, ਜੇ ਕੋਈ ਇਸ ਤਰ੍ਹਾਂ ਦਾ ਮਸਲਾ ਹੋਏਗਾ ਅਸੀਂ ਤੁਰੰਤ ਉਹਨੂੰ ਅੰਦਰ ਕਰਾ ਦਾਂਗੇ ਜਾਂ ਸਮਾਨ ਜ਼ਬਤ ਕਰ ਲਾਂਗੇ।
ਜੇ ਕੋਈ ਕੰਪਲੇਂਟ ਆਉਂਦੀ ਹੈ ਤਾਂ ਹੀ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਜਾਂ ਰੂਟੀਨ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੀਆਂ?
ਨਹੀਂ ਜੀ, ਨਹੀਂ ਨਹੀਂ, ਅਸੀਂ ਰੂਟੀਨ ਵਿੱਚ ਜਿਵੇਂ ਡਾਕ ਕਰਨ ਨਿਕਲਦੇ ਹਾਂ ਆਪਣੀ ਦ- ਦਫ਼ਤਰ ਦੀ, ਤਾਂ ਜਿੱਥੇ ਵੀ ਸਾਨੂੰ ਕੋਈ ਢਾਬਾ ਨਜ਼ਰ ਆਉਂਦਾ ਜਾਂ ਬਾਹਰ ਨਜ਼ਰ ਆਉਂਦਾ ਕੋਈ ਸਮਾਨ ਪਿਆ, ਅਸੀਂ ਤੁਰੰਤ ਉੱਥੇ ਰੋਕ ਕੇ ਆਪਣੀ ਗੱਡੀ ਨਾਲ ਦੇ ਨਾਲ ਕੰਮ ਉਸ ਨੂੰ ਕਹਿੰਦੇ ਹਾਂ ਵੀ ਆਪਣਾ ਸਮਾਨ ਅੰਦਰ ਕਰ ਲੈ।
ਅੱਜ ਕੋਈ ਚਲਾਨ ਕੱਟਿਆ ਗਿਆ ਇਹਨਾਂ ਦਾ ਕਿ ਸਮਾਨ ਚੱਕਿਆ ਗਿਆ?
ਨਹੀਂ ਸਰ, ਸਮਾਨ ਚੱਕਿਆ ਗਿਆ ਜੀ, ਉਹਨਾਂ ਨੂੰ ਜ਼ਬਤ ਕਰ ਲਿਆ। ਚਲਾਨ ਸਾਡੇ ਉੱਚ ਅਧਿਕਾਰੀਆਂ ਵੱਲੋਂ ਹੋਣਾ ਜੀ, ਉਹਨਾਂ ਨੇ ਰਕਮ ਤੈਅ ਕਰਨੀ ਹੈ, ਉਹਨਾਂ ਨੇ ਦੇਖਣਾ।
ਪਰ ਕਈ ਥਾਵਾਂ ਦੇਖਿਆ ਜਿਹੜੀਆਂ ਰੇਹੜੀਆਂ ਨੇ ਉਹ ਫਿਕਸ ਜਗ੍ਹਾ ਤੇ ਹੀ ਲੱਗੀਆਂ ਹੋਈਆਂ ਨੇ, ਜਿਵੇਂ ਰੇਹੜੀਆਂ ਦਾ ਤੁਰ ਫਿਰ ਕੇ ਜਿਹੜਾ ਕੰਮ ਕਰਨਾ ਉਹਨਾਂ ਦਾ ਦੱਸਿਆ ਜਾਂਦਾ, ਜਿਹਨੂੰ ਲਾਇਸੈਂਸ ਬਣਦੇ ਨੇ, ਕਈ ਜਗ੍ਹਾ ਫਿਕਸ ਮਤਲਬ ਖੜੀਆਂ ਰਹਿੰਦੀਆਂ ਨੇ, ਉਹਨਾਂ ਤੇ ਕੀ ਕਾਰ- ਕਾਰਵਾਈ ਚੱਲੂ?
ਸਰ, ਅਸੀਂ ਉਹਨਾਂ ਨੂੰ ਅਪੀਲ ਵੀ ਕਰਦੇ ਹਾਂ ਅਤੇ ਅਨਾਉਂਸਮੈਂਟ ਵੀ ਕਰਦੇ ਰਹਿੰਦੇ ਹਾਂ ਮਤਲਬ ਟਾਈਮ ਟੂ ਟਾਈਮ ਕਿ ਉਹ ਜਿਹੜੇ ਕਿ ਫਿਕਸ ਨਾ ਕਰਨ ਤੇ ਉਹ ਮੂਵੇਬਲ ਰਹਿਣ, ਕਿਉਂਕਿ ਜਿਹੜਾ ਵੀ ਕੋਈ ਫਿਕਸੇਸ਼ਨ ਦਾ ਕੋਈ ਐਸਾ ਕਾਰਡ ਨਹੀਂ ਬਣਦਾ, ਜੋ ਵੀ ਕਾਰਡ ਬਣਦੇ ਉਹ ਮੂਵੇਬਲ ਦੇ ਬਣਦੇ ਰੇਹੜੀਆਂ ਦੇ। ਸੋ ਅਸੀਂ ਇਹਨਾਂ ਨੂੰ ਬਾਰ-ਬਾਰ ਅਪੀਲ ਕਰਦੇ ਹਾਂ ਕਿ ਤੁਸੀਂ ਫਿਕਸੇਸ਼ਨ ਨਾ ਹੋਵੇ, ਕਿਉਂਕਿ ਫਿਕਸੇਸ਼ਨ ਨਾਲ ਆਵਾਜਾਈ ਵਿੱਚ ਵਿਘਨ ਪੈ ਸਕਦੀ ਹੈ। ਸੋ ਜਿੱਥੇ ਸਾਨੂੰ ਲੱਗਦਾ ਹੈ, ਅਸੀਂ ਜਿਵੇਂ ਤੁਹਾਨੂੰ ਦੱਸਿਆ ਪਹਿਲਾਂ ਵੀ ਹੈ ਤੇ ਹੁਣ ਵੀ ਦੱਸ ਰਹੇ ਹਾਂ ਵੀ ਇਹ ਡਾਕ ਨੂੰ ਰੂਟੀਨ 'ਚ ਕਰਦੇ ਹੋਏ ਜੋ ਵੀ ਸਾਨੂੰ ਲੱਗਦੀ ਹੈ ਵੀ ਇੱਥੇ ਆਵਾਜਾਈ ਵਿੱਚ ਕੋਈ ਪ੍ਰੋਬਲਮ ਆ ਸਕਦੀ ਹੈ, ਅਸੀਂ ਉੱਥੇ ਆਪਣਾ ਕੰਮ ਬੰਦ ਕਰਕੇ ਪਹਿਲਾਂ ਆਵਾਜਾਈ ਦਰੁਸਤ ਕਰਦੇ ਹਾਂ।
ਇਹ ਢਾਬੇ ਹਟਾਉਣ ਨੂੰ ਤੁਹਾਨੂੰ ਕਹਿ ਤਾ ਹੀ ਮਤਲਬ ਹਟਾ ਦੇਣਗੇ?
ਸਰ, ਸਾਨੂੰ ਉਹਨਾਂ ਨੇ ਦੋ ਤਿੰਨ ਦਿਨ ਦੀ ਰਿਕੁਐਸਟ ਕੀਤੀ ਹੈ ਵੀ ਵਿਦਇਨ ਟੂ ਥ੍ਰੀ ਡੇਜ਼ ਵਿੱਚ ਅਸੀਂ ਆਪਣੇ ਪੱਧਰ ਤੇ ਹਟਾ ਲਾਂਗੇ। ਜੇ ਨਹੀਂ ਹਟਾਣਗੇ ਤਾਂ ਅਸੀਂ ਰਿਪੋਰਟ ਉੱਚ ਅਧਿਕਾਰੀਆਂ ਨੂੰ ਦੇ ਕੇ ਪ੍ਰਵਾਨਗੀ ਲੈਣ ਉਪਰੰਤ ਸ਼ੈੱਡ ਨੂੰ ਉਤਾਰ ਦਿੱਤਾ ਜਾਏਗਾ।